Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਈਆਂ ਦੀ ਰਾਏ ਹੈ ਕਿ ਅਰਦਾਸ ਨਹੀਂ ਕਰਨੀ ਚਾਹੀਦੀ, ਪਰ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਜਿਹੜਾ ਸਿੱਖ ਗੁਰੂ ਅੱਗੇ ਅਰਦਾਸ ਹੀ ਨਹੀਂ ਕਰੇਗਾ, ਮੰਗਤਾ ਹੀ ਨਹੀਂ ਬਣੇਗਾ। ਬਾਬਾ ਜੀ ਦਾ ਬਚਨ ਹੈ, ਹੋ ਸਕਦਾ ਹੈ ਉਹ ਹੰਕਾਰੀ ਹੋ ਜਾਵੇ। ਅਰਦਾਸ ਨਿਮਰਤਾ ਪੈਦਾ ਕਰਦੀ ਹੈ। ਮੈਂ ਮੰਗਤਾ, ਤੂੰ ਦੇਣ ਵਾਲਾ ਦਾਤਾ। ਫਿਰ ਅਰਦਾਸ ਵਿੱਚ ਇੰਨੀ ਤਾਕਤ ਹੈ, ਕਿਸੇ ਕੋਲੋਂ ਹਉਮੈ ਵੀ ਹੋ ਜਾਵੇ ਅਤੇ ਗੁਰਬਾਣੀ ਦੇ ਪ੍ਰਵਾਹ ਚਲਾ ਕੇ ਭਾਈ ਲਾਲ ਸਿੰਘ ਜੀ ਵਾਂਗ ਪੰਜ ਅੰਮ੍ਰਿਤਧਾਰੀ ਸਿੰਘਾਂ ਤੋਂ ਮਰਿਆਦਾ ਨਾਲ ਅਰਦਾਸ ਕਰਵਾ ਲਵੋ, ਤਾਂ ਕਲਗੀਧਰ ਪਿਤਾ ਜੀ ਵੀ ਕਹਿੰਦੇ ਹਨ, ਤੇਰੀ ਅਰਦਾਸ ਦੇ ਸਦਕਾ ਮੇਰੀ ਵੀ ਗੋਲੀ ਢਾਲ ਵਿੱਚੋਂ ਨਹੀਂ ਲੰਘ ਸਕਦੀ। ਕਿੰਨੀ ਤਾਕਤ ਹੈ ਅਰਦਾਸ ਵਿੱਚ। ਬਾਬਾ ਦੀਪ ਸਿੰਘ ਜੀ ਤੋਂ ਵੱਡਾ ਕੌਣ ਹੋਵੇਗਾ? ਕਿਹੜੀ ਤਾਕਤ ਉਹਨਾਂ ਦੇ ਕੋਲ ਨਹੀਂ ਸੀ? ਪਰ ਜਦੋਂ ਅਬਦਾਲੀ ਕੋਲੋਂ ਸ੍ਰੀ ਹਰਿਮੰਦਰ ਸਾਹਿਬ ਆਜ਼ਾਦ ਕਰਵਾਉਣ ਲਈ ਤੁਰੇ ਹਨ, 5000 ਸਿੰਘਾਂ ਦਾ ਵੀ ਇਕੱਠ ਹੋ ਗਿਆ ਹੈ, ਸ਼ਸਤਰ ਵੀ ਹਨ, ਘੋੜੇ ਵੀ ਹਨ, ਪਰ ਇਤਿਹਾਸ ਲਿਖਦਾ ਹੈ ਕਿ ਬਾਬਾ ਦੀਪ ਸਿੰਘ ਜੀ ਨੇ ਤਰਨ ਤਾਰਨ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ, ਗਰੀਬ ਨਿਵਾਜ, ਸਫਲਤਾ ਤੇਰੇ ਹੱਥ ਵਿੱਚ ਹੈ, ਕਿਰਪਾ ਰੱਖਣੀ। ਬਾਬਾ ਦੀਪ ਸਿੰਘ ਜੀ ਆਪ ਅਰਦਾਸ ਕਰ ਰਹੇ ਹਨ ਅਤੇ ਫਿਰ ਅਸੀਂ ਕੀ ਹਾਂ? ਹੁਣ ਜਿਸ ਦੀ ਅਰਦਾਸ ਸੁਣੀ ਗਈ ਹੋਵੇ, ਪੂਰੀ ਹੋ ਗਈ ਹੋਵੇ, ਝੋਲੀ ਭਰ ਗਈ ਹੋਵੇ, ਅਰਦਾਸ ਪੂਰੀ ਹੋਣ ਤੇ ਮਾਣ ਨਾ ਕਰਨਾ। ਜੇ ਚਾਹੁੰਦੇ ਹੋ ਉਹ ਚੀਜ਼ ਸੰਭਾਲੀ ਰਹੇ ਤਾਂ ਨੇਮ ਵਧਾ ਕੇ ਉਸ ਦਾ ਸ਼ੁਕਰਾਨਾ ਵੀ ਜ਼ਰੂਰ ਕਰਨਾ ਚਾਹੀਦਾ ਹੈ। ਸ਼ੁਕਰਾਨਾ ਨਾ ਕਰਨ ਵਾਲਾ ਅਕਿਰਤਘਣਾਂ ਦੀ ਲਾਈਨ ਵਿੱਚ ਲੱਗ ਜਾਂਦਾ ਹੈ। ਕਿੰਨੀ ਵੱਡੀ ਬਾਤ ਹੈ। ਅਨੰਦ ਕਰੋ ਮਿਲ ਸੁੰਦਰ ਨਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਸਾਡੀ ਅੱਜ ਦੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਵੀ ਸਾਖੀ ਤੋਂ ਇਹੀ ਸੇਧ ਮਿਲਦੀ ਹੈ, ਅਗਰ ਦਾਤ ਨਾਲ ਝੋਲੀ ਭਰ ਜਾਵੇ ਤਾਂ ਉਸ ਦਾ ਸ਼ੁਕਰਾਨਾ ਕਰਨਾ ਕਿਉਂ ਜ਼ਰੂਰੀ ਹੈ। ਇੱਕ ਮਹਾਂਪੁਰਸ਼ਾਂ ਨੇ ਕਿਸ ਤਰ੍ਹਾਂ ਮਹਾਰਾਜ ਰਣਜੀਤ ਸਿੰਘ ਜੀ ਦੀ ਭੁੱਲ ਨੂੰ ਸੁਧਾਰਿਆ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਜੀ ਜੰਮੂ ਕਸ਼ਮੀਰ ਵੱਲ ਜਾ ਰਹੇ ਸਨ। ਜੰਗ ਦਾ ਕਾਰਜ ਸੀ। ਰਸਤੇ ਵਿੱਚ ਸਾਥੀਆਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ, ਬੜਾ ਔਖਾ ਹੈ ਜਿੱਤਣਾ, ਉਧਰ ਤਾਕਤ ਜ਼ਿਆਦਾ ਹੈ, ਇਲਾਕਾ ਵੀ ਪਹਾੜੀ ਹੈ। ਕਿਤਾਬਾਂ ਵਿੱਚ ਲਫ਼ਜ਼ ਲਿਖੇ ਹਨ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਬੜੀ ਬਿਖਰੀ ਮੁਹਿੰਮ ਹੈ, ਔਖਾ ਕੰਮ ਹੈ ਇਸ ਨੂੰ ਕਵਰ ਕਰਨਾ। ਜੰਮੂ ਕਸ਼ਮੀਰ ਵੱਲ ਜਾ ਰਹੇ ਸਨ। ਵਿੱਚੋਂ ਇੱਕ ਸਾਥੀ ਕਹਿਣ ਲੱਗਾ, ਫਗਵਾੜੇ ਦੇ ਕੋਲ ਇੱਕ ਧਰਮਸ਼ਾਲਾ ਹੈ, ਉੱਥੇ ਸੇਵਾਪੰਥੀ ਮਹਾਂਪੁਰਸ਼ ਹਨ, ਬੜੀ ਕਮਾਈ ਵਾਲੇ ਹਨ। ਜੇ ਮੁਹਿੰਮ ਬਿਖਰੀ ਹੈ, ਔਖਾ ਹੈ ਜਿੱਤਣਾ, ਤਾਂ ਉਸਨੇ ਕਿਹਾ ਕਿ ਉਹਨਾਂ ਮਹਾਂਪੁਰਸ਼ਾਂ ਕੋਲੋਂ ਅਰਦਾਸ ਕਰਵਾ ਲਈਏ।
ਇਹ ਸਤਿਕਾਰਤ ਸੇਵਾਪੰਥੀ ਭਾਈ ਕਨ੍ਹਈਆ ਜੀ ਦੀ ਟਕਸਾਲ ਵਿੱਚੋਂ ਹੁੰਦੇ ਹਨ। ਉਹਨਾਂ ਨੂੰ ਸੇਵਾਪੰਥੀ ਕਹਿੰਦੇ ਹਨ। ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਕ ਮਿੰਟ ਵਿੱਚ ਮੰਨ ਲਿਆ ਅਤੇ ਕਿਹਾ, ਮਨ ਡਰਦਾ ਹੈ, ਬੜੀ ਔਖੀ ਜਿੱਤ ਹੈ, ਤੂੰ ਚੰਗੀ ਰਾਏ ਦਿੱਤੀ ਹੈ। ਚਾਰ ਸਰੀਰ ਘੋੜੇ ਤੋਂ ਉਤਰੇ। ਮਹਾਰਾਜਾ ਰਣਜੀਤ ਸਿੰਘ ਜੀ ਵੀ ਘੋੜੇ ਤੋਂ ਉਤਰੇ ਅਤੇ ਨੰਗੇ ਪੈਰੀਂ ਉਸ ਧਰਮਸ਼ਾਲਾ ਵਿੱਚ ਗਏ ਅਤੇ ਸੇਵਾਪੰਥੀ ਮਹਾਂਪੁਰਸ਼ਾਂ ਨੂੰ ਜਾ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ, ਮਹਾਂਪੁਰਸ਼ੋ, ਜੰਮੂ ਕਸ਼ਮੀਰ ਵੱਲ ਫਤਿਹ ਪਾਉਣ ਜਾ ਰਹੇ ਹਾਂ, ਬੜੀ ਬਿਖੜੀ ਮੁਹਿੰਮ ਹੈ, ਸਾਡੀ ਅਰਦਾਸ ਕਰ ਦਿਓ, ਸਾਡੀ ਜਿੱਤ ਹੋ ਜਾਵੇ, ਫਤਿਹ ਹੋਵੇ। ਮਹਾਂਪੁਰਸ਼ ਨਰਮ ਦਿਲ ਦੇ ਸਨ, ਕਹਿਣ ਲੱਗੇ, ਆ ਜਾਓ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜਲ ਪਾਣੀ ਛਕਾਇਆ। ਸੇਵਾਦਾਰਾਂ ਨੂੰ ਕਿਹਾ, ਜਾਓ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਲਿਆਓ, ਅਰਦਾਸ ਕਰੀਏ ਅਤੇ ਵਿਧੀ ਨਾਲ ਕਰੀਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਆ ਗਈ। ਸਾਰਿਆਂ ਨੇ ਜਪਜੀ ਸਾਹਿਬ ਦੇ ਪਾਠ ਦੀ ਹਾਜ਼ਰੀ ਲਗਾਈ, 6 ਪੌੜੀਆਂ ਆਨੰਦ ਸਾਹਿਬ ਦੀ ਹਾਜ਼ਰੀ ਲਗਾਈ। ਸੇਵਾਪੰਥੀ ਮਹਾਂਪੁਰਸ਼ਾਂ ਨੇ ਗਲ ਵਿੱਚ ਪੱਲਾ ਪਾ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਅਰਦਾਸ ਕੀਤੀ, ਤੁਹਾਡਾ ਸੇਵਕ ਰਣਜੀਤ ਸਿੰਘ ਜੰਮੂ ਕਸ਼ਮੀਰ ਵੱਲ ਜੰਗ ਕਰਨ ਜਾ ਰਿਹਾ ਹੈ, ਹੇ ਸੱਚੇ ਪਾਤਸ਼ਾਹ ਕਿਰਪਾ ਕਰਨੀ, ਇਸ ਦੀ ਫਤਿਹ ਹੋਵੇ। ਮਹਾਂਪੁਰਸ਼ਾਂ ਨੇ ਅਰਦਾਸ ਕੀਤੀ ਅਤੇ ਤਾਬਿਆਂ ਬੈਠ ਕੇ ਹੁਕਮਨਾਮਾ ਲਿਆ। ਹੁਕਮਨਾਮਾ ਖੁਸ਼ੀ ਵਾਲਾ ਆਇਆ। ਮਹਾਰਾਜਾ ਰਣਜੀਤ ਸਿੰਘ ਨੇ ਪ੍ਰਸ਼ਾਦ ਲਿਆ, ਖੁਸ਼ੀਆਂ ਲਈਆਂ ਅਤੇ ਜੰਮੂ ਕਸ਼ਮੀਰ ਵੱਲ ਰਵਾਨਾ ਹੋ ਗਿਆ। ਸਾਖੀ ਵਿੱਚ ਲਿਖਿਆ ਹੈ, ਬੜੀ ਕਿਰਪਾ ਹੋਈ, ਚੰਦ ਦਿਨਾਂ ਵਿੱਚ ਹੀ ਇੰਨੀ ਬਿਖੜੀ ਮੁਹਿੰਮ ਤੇ ਪੂਰੀ ਫਤਿਹ ਹੋ ਗਈ, ਬੜੀ ਬਖਸ਼ਿਸ਼ ਹੋ ਗਈ, ਜਿੱਤ ਹੋ ਗਈ। ਹੁਣ ਮਹਾਰਾਜਾ ਰਣਜੀਤ ਸਿੰਘ ਜੀ ਵਾਪਸ ਆ ਰਹੇ ਹਨ। ਜਦੋਂ ਵਾਪਸ ਆਏ ਅਤੇ ਮਹਾਰਾਜਾ ਰਣਜੀਤ ਸਿੰਘ ਘੋੜੇ ਤੇ ਬੈਠੇ ਹਨ, ਕਿਤਾਬਾਂ ਵਿੱਚ ਹੀ ਲਿਖਿਆ ਹੈ, ਫਗਵਾੜੇ ਕੋਲ ਰੁਕੇ, ਦੋ ਸਰੀਰਾਂ ਨੂੰ ਮਹਾਂਪੁਰਸ਼ਾਂ ਕੋਲ ਭੇਜਿਆ, ਜਿਨ੍ਹਾਂ ਕੋਲੋਂ ਅਰਦਾਸ ਕਰਵਾਈ ਸੀ ਕਿ ਜਾਓ ਮਹਾਂਪੁਰਸ਼ਾਂ ਨੂੰ ਕਹੋ ਜੰਗ ਫਤਿਹ ਹੋ ਗਈ ਹੈ ਅਤੇ ਮਹਾਂਪੁਰਸ਼ਾਂ ਨੂੰ ਇਹ ਵੀ ਆਖਣਾ ਕਿ ਮਹਾਰਾਜਾ ਬਹੁਤ ਪ੍ਰਸੰਨ ਹੈ, ਬਹੁਤ ਖੁਸ਼ ਹੈ। ਇਸ ਖੁਸ਼ੀ ਦੇ ਮੌਕੇ ਤੇ ਉਹ ਚਾਹੁੰਦਾ ਹੈ ਜੋ ਮਰਜ਼ੀ ਮੇਰੇ ਪਾਸੋਂ ਮੰਗ ਲਵੋ, ਮੈਂ ਦੇਵਾਂਗਾ। ਜਦੋਂ ਦੋ ਸਰੀਰ ਗਏ ਸੇਵਾਪੰਥੀ ਮਹਾਂਪੁਰਸ਼ਾਂ ਕੋਲ ਅਤੇ ਕਿਹਾ ਜੰਗ ਫਤਿਹ ਹੋ ਗਈ ਹੈ, ਮਹਾਰਾਜ ਦਾ ਸੁਨੇਹਾ ਹੈ ਕਿ ਜੋ ਮੰਗਣਾ ਹੈ ਮੰਗ ਲਵੋ। ਇਹ ਸੁਣ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਦੋ ਗੱਲਾਂ ਕਹੀਆਂ ਜੋ ਕਿ ਬੜੇ ਧਿਆਨ ਨਾਲ ਸੁਣਨ ਵਾਲੀਆਂ ਹਨ, ਸਾਡੇ ਵੀ ਕੰਮ ਆਉਣ ਵਾਲੀਆਂ ਹਨ। ਅਸੀਂ ਵੀ ਕਿਤੇ ਇਹਨਾਂ ਗੱਲਾਂ ਨੂੰ ਨਾ ਭੁੱਲ ਜਾਈਏ। ਸੇਵਾਦਾਰਾਂ ਨੇ ਸੋਚਿਆ ਕਿ ਸ਼ਾਇਦ ਇਹ ਸਾਡੇ ਕੋਲੋਂ ਪਿੰਡ ਮੰਗਣਗੇ, ਤਾਂ ਮਹਾਂਪੁਰਸ਼ ਕਹਿਣ ਲੱਗੇ, ਮੇਰਾ ਪਹਿਲਾ ਸੁਨੇਹਾ ਦੇ ਦਿਓ ਮਹਾਰਾਜਾ ਰਣਜੀਤ ਸਿੰਘ ਨੂੰ ਕਿ ਜਾਣ ਵਾਲੇ ਤਾਂ ਤੂੰ ਮੰਗਤਾ ਸੀ ਅਤੇ ਜਿੱਤਣ ਉਪਰੰਤ ਦਾਤਾ ਬਣ ਗਿਆ ਹੈ। ਉਹ ਮਹਾਂਪੁਰਸ਼ ਕਹਿਣ ਲੱਗੇ, ਮਹਾਰਾਜਾ ਰਣਜੀਤ ਸਿੰਘ ਜੀ ਨੂੰ ਮੇਰਾ ਦੂਜਾ ਸੁਨੇਹਾ ਦੇ ਦੇਣਾ, ਤੂੰ ਸੁਨੇਹਾ ਭੇਜਿਆ ਹੈ ਮਹਾਂਪੁਰਸ਼ਾਂ ਨੂੰ ਕਿ ਜੋ ਮੰਗਣਾ ਹੈ ਮੰਗ ਲਓ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਹਿਣਾ ਜਿਹੜੇ ਗੁਰੂ ਸਾਹਿਬ ਕੋਲੋਂ ਮੈਂ ਤੇਰੇ ਵਾਸਤੇ ਮੰਗ ਸਕਦਾ ਹਾਂ, ਕੀ ਉਸ ਗੁਰੂ ਕੋਲੋਂ ਆਪਣੇ ਵਾਸਤੇ ਨਹੀਂ ਮੰਗ ਸਕਦਾ? ਮਹਾਂਪੁਰਸ਼ ਬੇਪਰਵਾਹ ਹੁੰਦੇ ਹਨ। ਸੰਤਨ ਅਵਰ ਨਾ ਕਾਹੂ ਜਾਣੀ, ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ। ਜਦੋਂ ਆ ਕੇ ਇਹ ਸੁਨੇਹਾ ਸੇਵਾਦਾਰਾਂ ਨੇ ਮਹਾਰਾਜ ਨੂੰ ਦਿੱਤਾ ਕਿ ਜਾਣ ਵੇਲੇ ਮੰਗਤਾ ਅਤੇ ਆਉਣ ਵੇਲੇ ਦਾਤਾ ਬਣ ਗਏ ਹੋ, ਅਤੇ ਜਿਸ ਗੁਰੂ ਕੋਲੋਂ ਮੈਂ ਤੇਰੇ ਵਾਸਤੇ ਮੰਗ ਸਕਦਾ ਹਾਂ, ਕੀ ਆਪਣੇ ਵਾਸਤੇ ਨਹੀਂ ਮੰਗ ਸਕਦਾ? ਇਹ ਬੜੀ ਹੀ ਪਕੜ ਦੀ ਗੱਲ ਹੈ। ਇਸ ਗੱਲ ਤੇ ਧਿਆਨ ਦੇਣਾ, ਅਸੀਂ ਬੰਦੇ ਹਾਂ, ਇਹ ਨਹੀਂ ਕਿ ਅਸੀਂ ਗਲਤੀਆਂ ਨਹੀਂ ਕਰਦੇ। ਗੁਰੂ ਸਾਹਿਬ ਉਸ ਤੇ ਵੀ ਖੁਸ਼ ਹੁੰਦੇ ਹਨ ਜਿਹੜੇ ਗਲਤੀ ਕਰਕੇ ਮੰਨ ਲੈਣ, ਜਲਦੀ ਵਾਪਸ ਮੋੜਨ, ਪਰ ਜਿਹੜਾ ਨਾ ਮੰਨੇ ਉਹ ਦਾਨਵ ਹੈ, ਉਹ ਰਾਖਸ਼ ਹੈ। ਜਦੋਂ ਦੋਵਾਂ ਸਰੀਰਾਂ ਨੇ ਆ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਦੋਵੇਂ ਬਚਨ ਸੁਣਾਏ, ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਦੋਹਾਂ ਸੇਵਾਦਾਰਾਂ ਨੂੰ ਕਿਹਾ, ਮੇਰੇ ਕੋਲੋਂ ਬੜੀ ਵੱਡੀ ਭੁੱਲ ਹੋ ਗਈ ਹੈ ਕਿ ਮੈਂ ਇਹ ਸੁਨੇਹਾ ਮਹਾਪੁਰਸ਼ਾਂ ਨੂੰ ਭੇਜ ਦਿੱਤਾ ਕਿ ਜੋ ਮੰਗਣਾ ਹੈ ਮੰਗ ਲਵੋ। ਹੁਣ ਮਹਾਰਾਜਾ ਰਣਜੀਤ ਸਿੰਘ ਨੰਗੇ ਪੈਰੀ ਕੁਝ ਹੋਰ ਸੇਵਾਦਾਰਾਂ ਨੂੰ ਲੈ ਕੇ ਮਹਾਪੁਰਸ਼ਾਂ ਕੋਲ ਚੱਲ ਕੇ ਗਏ ਅਤੇ ਉਹਨਾਂ ਦੇ ਚਰਨ ਫੜ ਲਏ ਅਤੇ ਕਿਹਾ, ਮਹਾਪੁਰਸ਼ੋ, ਮੇਰੀਆਂ ਭੁੱਲਾਂ ਬਖਸ਼ ਦਿਓ, ਮੇਰੇ ਔਗਣ ਬਖਸ਼ ਦਿਓ। ਮਹਾਰਾਜਾ ਰਣਜੀਤ ਸਿੰਘ ਜੀ ਦਾ ਦਿਮਾਗ ਸੀ, ਮਹਾਪੁਰਸ਼ ਨਰਮ ਹੁੰਦੇ ਨੇ, ਹਿਰਦਾ ਕੋਮਲ ਹੁੰਦਾ ਹੈ, ਪਤਾ ਹੈ ਵਾਪਸ ਆ ਗਿਆ ਹੈ। ਕਹਿਣ ਲੱਗੇ, ਕੋਈ ਗੱਲ ਨਹੀਂ, ਤੂੰ ਮਹਾਰਾਜ ਹੈ, ਸਤਿਕਾਰਯੋਗ ਹੈ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਕਹਿਣ ਲੱਗੇ, ਮੇਰੀਆਂ ਭੁੱਲਾਂ ਬਖਸ਼ ਦਿਓ। ਮਹਾਪੁਰਸ਼ਾਂ ਨੇ ਕਿਹਾ, ਸਾਡਾ ਮਕਸਦ ਤਾਂ ਸਿਰਫ ਤੇਰੀ ਗਲਤੀ ਨੂੰ ਸੁਧਾਰਨਾ ਸੀ, ਤੈਨੂੰ ਗਿਆਨ ਦੇਣਾ ਸੀ, ਸਮਝਾਉਣਾ ਸੀ, ਕਿਉਂਕਿ ਤੂੰ ਰਾਜਾ ਹੋਣ ਦੇ ਨਾਲ ਨਾਲ ਗੁਰਮੁਖ ਵੀ ਹੈ। ਇਸ ਲਈ ਸਾਡਾ ਕੰਮ ਸੀ ਤੈਨੂੰ ਸਹੀ ਰਸਤੇ ਪਾਉਣਾ, ਤੇਰੀ ਗਲਤੀ ਨੂੰ ਸੁਧਾਰਨਾ, ਤਾਂ ਕਿ ਤੂੰ ਭਟਕ ਨਾ ਜਾਵੇਂ, ਜਿੱਤ ਪ੍ਰਾਪਤ ਕਰਕੇ ਗੁਰੂ ਦੇ ਸ਼ੁਕਰਾਨੇ ਵਿੱਚ ਆਵੇਂ, ਕਿਧਰੇ ਹਉਮੈ ਵਿੱਚ ਆ ਕੇ, ਮਾਨ ਵਿੱਚ ਆ ਕੇ ਮਿਲੀਆਂ ਹੋਈਆਂ ਦਾਤਾਂ, ਮਿਲੀਆਂ ਹੋਈਆਂ ਬਖਸ਼ਿਸ਼ਾਂ, ਮਿਲਿਆ ਹੋਇਆ ਰਾਜ ਗਵਾ ਨਾ ਬੈਠੇ, ਕਿਉਂਕਿ ਉਹ ਮਾਲਕ ਸਭ ਕੁਝ ਕਰ ਸਕਦਾ ਹੈ। ਭਿਖਾਰੀ ਤੈ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ, ਅੱਗੇ ਤਾਂ ਤੁਹਾਡੇ ਕੋਲੋਂ ਇੱਕ ਅਰਦਾਸ ਕਰਵਾਉਣੀ ਸੀ ਸ਼ੁਕਰਾਨੇ ਦੀ, ਹੁਣ ਤੁਸੀਂ ਦੋ ਅਰਦਾਸਾਂ ਕਰਨੀਆਂ ਹਨ। ਮੈਂ ਜਿਹੜਾ ਕਹਿ ਬੈਠਾ ਹਾਂ ਕੁਝ ਮੰਗ ਲਓ, ਹੁਣ ਸ਼ੁਕਰਾਨੇ ਕਰਨ ਦੀ ਵੀ ਅਰਦਾਸ ਕਰ ਦਿਓ ਅਤੇ ਮੇਰੀ ਭੁੱਲ ਬਖਸ਼ਾਉਣ ਦੀ ਵੀ ਅਰਦਾਸ ਕਰ ਦਿਓ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਲੈਣੀ ਹੈ। ਗੁਰੂ ਸਾਹਿਬ ਦੀ ਬਾਣੀ ਅੰਦਰ ਵੀ ਫਰਮਾਨ ਹੈ, ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤੋਹਰ ਜਾਣਿਆ। ਜਦੋਂ ਵੀ ਅਰਦਾਸ ਪੂਰੀ ਹੋਵੇ, ਭੁੱਲਣਾ ਨਹੀਂ ਕਿ ਕੀ ਕਰਨਾ ਹੈ। ਆਨੰਦ ਕਰੋ ਮਿਲ ਸੁੰਦਰ ਨਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਅਰਦਾਸ ਪੂਰੀ ਹੋਣ ਤੇ ਮਨ ਨਹੀਂ ਕਰਨਾ, ਨੇਮ ਵਧਾ ਕੇ ਸ਼ੁਕਰਾਨਾ ਕਰਨਾ ਹੈ। ਜੇ ਐਸਾ ਕਰੋਗੇ ਫਿਰ ਜਿਹੜੀ ਝੋਲੀ ਗੁਰੂ ਸਾਹਿਬ ਨੇ ਭਰੀ ਹੈ ਉਸ ਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਜੇ ਮਾਨ ਆ ਗਿਆ ਤਾਂ ਫਿਰ ਪਰਚਾ ਪੈਂਦਾ ਹੀ ਪੈਂਦਾ ਹੈ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।